ਮੋਗਾ, ਸ਼ਿਵ ਸੇਨਾ ਹਿੰਦੁਸਤਾਨ ਵੱਲੋਂ ਝੰਡਾ ਲਹਿਰਾਉਣ ਦੀ ਕੌਮੀ ਮੁਹਿੰਮ ਦਾ ਆਗਾਜ਼, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜਨ ਦਾ ਐਲਾਨ। ਮੋਗਾ, ਨਰੇਸ਼ ਕੋਰਾ। ਸ਼ਿਵ ਸੇਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਪਵਨ ਗੁਪਤਾ ਨੇ ਅੱਜ ਮੋਗਾ ਵਿਖੇ ਪਾਰਟੀ ਦੀ ਝੰਡਾ ਲਹਿਰਾਉਣ ਮੁਹਿੰਮ ਦੀ ਕੌਮੀ ਪੱਧਰ ਤੇ ਸ਼ੁਰੂਆਤ ਕੀਤੀ। ਇਹ ਸ਼ੁਰੂਆਤ ਪ੍ਰਦੇਸ਼ ਮਹਾਸਚਿਵ ਵਿਕਾਸ ਕਪੂਰ ਦੇ ਗ੍ਰਹਿ ਵਿਖੇ ਝੰਡਾ ਲਹਿਰਾ ਕੇ ਅਤੇ ਉਹਨਾਂ ਦੇ ਅਹੁਦੇ ਦੀ ਨੇਮ ਪਲੇਟ ਲਗਾ ਕੇ ਕੀਤੀ ਗਈ। ਇਸ ਮੌਕੇ ਪਵਨ ਗੁਪਤਾ ਅਤੇ ਵਿਕਾਸ ਕਪੂਰ ਨੇ ਪਾਰਟੀ ਦੀਆਂ ਆਗਾਮੀ ਯੋਜਨਾਵਾਂ ਅਤੇ ਉਦੇਸ਼ਾਂ ਬਾਰੇ ਅਹਿਮ ਜਾਣਕਾਰੀ ਦਿੱਤੀ। ਮੁੱਖ ਅੰਸ਼ ਝੰਡਾ ਮੁਹਿੰਮ। ਪੂਰੇ ਭਾਰਤ ਵਿੱਚ ਸ਼ਿਵ ਸੇਨਾ ਹਿੰਦੁਸਤਾਨ ਦੇ ਹਰ ਅਹੁਦੇਦਾਰ, ਰਾਸ਼ਟਰੀ ਤੋਂ ਲੈ ਕੇ ਮੰਡਲ ਪੱਧਰ ਤੱਕ ਦੇ ਘਰ ਪਾਰਟੀ ਦਾ ਝੰਡਾ ਅਤੇ ਨਾਮ ਦੀ ਪਲੇਟ ਲਗਾਈ ਜਾਵੇਗੀ।
ਹੈਲੋ,
ਹਿੰਦੂ ਹਿੱਤਾਂ ਦੀ ਰਾਖੀ। ਪਵਨ ਗੁਪਤਾ ਨੇ ਦੋਸ਼ ਲਾਇਆ ਕਿ ਸਮੇਂ ਦੀਆਂ ਸਰਕਾਰਾਂ ਨੇ ਹਮੇਸ਼ਾ ਹਿੰਦੂਆਂ ਨੂੰ ਨਜ਼ਰਅੰਦਾਜ਼ ਕੀਤਾ ਹੈ। ਪਾਰਟੀ ਦਾ ਮੁੱਖ ਉਦੇਸ਼ ਹਿੰਦੂਆਂ ਦੇ ਹੱਕਾਂ ਅਤੇ ਗਊ ਰੱਖਿਆ ਲਈ ਕੰਮ ਕਰਨਾ ਹੈ। ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ। ਵਿਕਾਸ ਕਪੂਰ ਨੇ ਐਲਾਨ ਕੀਤਾ ਕਿ ਸ਼ਿਵ ਸੇਨਾ ਹਿੰਦੁਸਤਾਨ ਦੋ ਹਜ਼ਾਰ ਸਤਾਈ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਆਪਣੀ ਹਾਜ਼ਰੀ ਦਰਜ ਕਰਵਾਏਗੀ। ਮਿਹਨਤੀ ਵਰਕਰਾਂ ਨੂੰ ਉਮੀਦਵਾਰ ਬਣਾਇਆ ਜਾਵੇਗਾ। ਇਨਸਾਫ ਦੀ ਮੰਗ। ਪਾਰਟੀ ਪੈਂਤੀ ਹਜ਼ਾਰ ਹਿੰਦੂਆਂ ਦੇ ਕਤਲੇਆਮ ਦੇ ਪੀੜਤਾਂ ਲਈ ਇਨਸਾਫ ਅਤੇ ਸੱਤ ਸੌ ਬਿਆਸੀ ਕਰੋੜ ਰੁਪਏ ਦੇ ਮੁਆਵਜ਼ੇ ਦੀ ਮੰਗ ਲਈ ਸੰਘਰਸ਼ ਕਰ ਰਹੀ ਹੈ। ਮੈਂਬਰਸ਼ਿਪ ਮੁਹਿੰਮ। ਪਾਰਟੀ ਵੱਲੋਂ ਮੈਂਬਰਸ਼ਿਪ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਵਿੱਚ ਬਜ਼ੁਰਗ, ਔਰਤਾਂ ਅਤੇ ਨੌਜਵਾਨ ਵੱਡੀ ਗਿਣਤੀ ਵਿੱਚ ਸ਼ਾਮਲ ਹੋ ਰਹੇ ਹਨ। ਇਸ ਮੌਕੇ ਹਾਜ਼ਰ ਪ੍ਰਮੁੱਖ ਆਗੂ ਰਾਸ਼ਟਰੀ ਮਹਾਮੰਤਰੀ ਕ੍ਰਿਸ਼ਨ ਸ਼ਰਮਾ, ਰਾਸ਼ਟਰੀ ਸਲਾਹਕਾਰ ਹੇਮਰਾਜ ਗੋਇਲ, ਉੱਤਰੀ ਭਾਰਤ ਮਹਿਲਾ ਪ੍ਰਧਾਨ ਸਵਰਾਜ ਭਾਟੀਆ, ਮਹਿਲਾ ਵਿੰਗ ਜ਼ਿਲ੍ਹਾ ਪ੍ਰਧਾਨ ਮਨਦੀਪ ਸ਼ਰਮਾ, ਮਜ਼ਦੂਰ ਸੇਨਾ ਪ੍ਰਧਾਨ ਨਰਿੰਦਰ ਭਰਦਵਾਜ, ਕਾਜਲ ਕਪੂਰ, ਸੌਰਵ ਕਪੂਰ ਅਤੇ ਹੋਰ ਪਤਵੰਤੇ ਸੱਜਣ।
ਵੀਰ ਬਜਰੰਗੇ, ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ੇਰ ਸ਼੍ਰੀ ਪਵਨ ਗੁਪਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈਕਾਰਾ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਵੀਰ ਬਜਰੰਗੀ, ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ, ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ, ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ। ਜੈ ਕਰ ਵੀਰ ਬਜਰੰਗੀ।
ਪ੍ਰਧਾਨ ਜੀ ਸੰਬੋਧਿਤ ਕਰਨਗੇ।
Wait, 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 wait.
Shiv Sena Hindustan ਪੂਰੇ ਦੇਸ਼ 'ਚ ਇੱਕ ਮੁਹਿੰਮ ਸ਼ੁਰੂ ਕਰ ਰਹੀ ਹੈ, ਜਿਹਦਾ ਆਗਾਜ਼ ਪੰਜਾਬ ਦੇ ਵਿੱਚ ਮੋਗਾ ਦੀ ਧਰਤੀ ਤੋਂ ਕੀਤਾ ਜਾ ਰਿਹਾ ਹੈ, ਜਿਸ 'ਚ ਪਾਰਟੀ ਦੇ ਸੂਬਾ ਜਨਰਲ ਸੈਕਟਰੀ ਸ੍ਰੀ ਵਿਕਾਸ ਕਪੂਰ ਜੀ ਦੇ ਨਿਵਾਸ ਸਥਾਨ ਦੇ ਉੱਤੇ ਪਹਿਲਾਂ ਉਹਨਾਂ ਦੇ ਨਾਮ ਦੀ ਨੇਮ ਪਲੇਟ ਲਗਾਈ ਗਈ ਹੈ, ਫਿਰ ਪਾਰਟੀ ਦਾ ਝੰਡਾ ਉਹਨਾਂ ਦੇ ਅ, ਘਰ ਦੇ ਉੱਤੇ ਲਹਿਰਾਇਆ ਗਿਆ ਹੈ।
ਸ਼ਿਵ ਸੈਨਾ ਹਿੰਦੁਸਤਾਨ ਦੇ ਪੂਰੇ ਦੇਸ਼ ਦੇ ਵਿੱਚ ਜਿੱਥੇ ਵੀ ਪਦ ਅਧਿਕਾਰੀ ਹੈ, ਕਾਰਜਕਰਤਾ ਹੈ, ਉਹ ਇਸ ਅਭਿਆਨ ਨੂੰ ਸ਼ੁਰੂ ਕਰ ਸਕਦੇ ਹੈ। ਆਪਣੇ ਘਰਾਂ ਦੇ ਬਾਹਰ ਨੇਮ ਪਲੇਟ ਔਰ ਆਪਣੇ ਘਰ ਦੇ ਉੱਤੇ ਝੰਡਾ ਲਗਾ ਸਕਦੇ ਹੈ। ਝੰਡੇ ਦੀ ਅਗਰ ਜ਼ਰੂਰਤ ਹੋਵੇ ਤਾਂ ਸ਼ਿਵ ਸੈਨਾ ਦੇ ਰਾਸ਼ਟਰੀ ਕਾਰਿਆਲੇ ਪਟਿਆਲਾ ਤੋਂ ਮੰਗਾ ਸਕਦੇ ਹੈ ਔਰ ਝੰਡਾ ਬਕਾਇਦਾ ਆਪਣੇ ਘਰਾਂ ਦੇ ਉੱਤੇ ਲਾਓ, ਨੇਮ ਪਲੇਟ ਆਪਣੇ ਘਰ ਦੇ ਬਾਹਰ ਲਗਾਓ, ਜਿਹਦੇ ਨਾਲ ਪਾਰਟੀ ਦਾ ਲਗਾਤਾਰ ਵਿਸਤਾਰ ਔਰ ਪ੍ਰਚਾਰ ਹੋਏਗਾ, ਤੁਹਾਡੀ ਪਹਿਚਾਨ ਬਣੇਗੀ। ਔਰ ਇਸ ਮੁਹਿੰਮ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਆਪਣੇ ਪ੍ਰਦੇਸ਼ਾਂ ਦੇ ਵਿੱਚ, ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ, ਆਪਣੇ ਆਪਣੇ ਸ਼ਹਿਰਾਂ ਦੇ ਵਿੱਚ, ਆਪਣੇ ਆਪਣੇ ਸੀਨੀਅਰ ਲੀਡਰ ਸਾਹਿਬਾਨ ਤੋਂ ਇਸ ਅਭਿਆਨ ਦੀ ਸ਼ੁਰੂਆਤ ਕਰੋ, ਲਗਾਓ ਔਰ ਇਸ ਅਭਿਆਨ ਨੂੰ ਸਫਲ ਕਰੋ। ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਜਾਣਕਾਰੀ, ਪਵਨ ਗੁਪਤਾ ਜੀ ਅੱਜ ਤੁਹਾਡੇ ਗ੍ਰਹਿ ਵਿਖੇ ਆਏ, ਉਹਦੇ ਬਾਰੇ ਜਾਣਕਾਰੀ ਦੇਣਾ ਜੀ।
ਅੱਜ ਸ਼ਿਵ ਸੇਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਪਵਨ ਗੁਪਤਾ ਜੀ ਮੇਰੇ ਘਰੇ ਆਏ ਸੀ। ਇੱਕ ਪਾਰਟਿਕੂਲਰ ਐਕਟੀਵਿਟੀ ਜਿਹੜੀ ਹੈ ਸ਼ਿਵ ਸੇਨਾ ਹਿੰਦੁਸਤਾਨ ਸਾਰੇ ਹਿੰਦੁਸਤਾਨ 'ਚ ਲਾਂਚ ਕਰ ਰਹੀ ਹੈ ਕਿ ਜਿਹੜੇ ਉਹਨਾਂ ਦੇ ਪਦਾਧਿਕਾਰੀ ਹੈ, ਜਿਹੜੇ ਉਹਨਾਂ ਦੇ ਮੈਂਬਰ ਹੈ ਸ਼ਿਵ ਸੇਨਾ ਹਿੰਦੁਸਤਾਨ ਦੇ ਸਾਡੇ, ਅਸੀਂ ਉਹਨਾਂ ਦੇ ਘਰੇ ਨੇਮ ਪਲੇਟ ਸ਼ਿਵ ਸੇਨਾ ਹਿੰਦੁਸਤਾਨ ਦੀ, ਉਹਨਾਂ ਦਾ ਅਹੁਦਾ ਪਲੱਸ ਜਿਹੜਾ ਸ਼ਿਵ ਸੇਨਾ ਹਿੰਦੁਸਤਾਨ ਦਾ ਜਿਹੜਾ ਝੰਡਾ ਹੈ, ਉਹ ਅਸੀਂ ਜਿਹੜਾ ਉਹ ਸਟਾਰਟ ਕੀਤੀ ਹੈ ਮੁਹਿੰਮ ਤੇ ਉਹਦਾ ਸ਼ੁਭਾਰੰਭ ਜਿਹੜਾ ਸਾਰੇ ਹਿੰਦੁਸਤਾਨ ਦੇ ਵਿੱਚ ਅੱਜ ਪੰਜਾਬ ਤੋਂ, ਮੋਗੇ ਦੀ ਧਰਤੀ ਤੋਂ, ਮੇਰੇ ਘਰ ਤੋਂ, ਮੈਂ ਕਿਸਮਤ ਵਾਲਾ ਪ੍ਰਧਾਨ ਜੀ ਦੇ ਹੱਥੋਂ ਜਿਹੜਾ ਹੈਗਾ ਇਹ ਸ਼ੁਭਾਰੰਭ ਹੋਇਆ ਜੀ।
ਅੱਗੇ ਤੁਹਾਡੀਆਂ ਹੋਰ ਕੀ ਹੋਣਗੀਆਂ, ਜੋ ਜਿਹੜਾ ਅੱਗੇ ਤੁਹਾਡੇ ਜਿਹੜੇ ਅਹੁਦੇ ਆ ਜਾਂ ਹੋਰ ਵੀ ਤੁਸੀਂ ਹੋਰ ਵੀ ਬੜਾਵਾ ਦਿਓਗੇ ਇਸ ਚੀਜ਼ ਦਾ ਜੀ?
ਨੈਚੁਰਲੀ ਗੱਲ ਹੈ ਜੀ, ਜਿੱਦੇ ਸਾਡੇ ਮੈਂਬਰ ਹੈ, ਅਸੀਂ ਭਰਤੀ ਅਭਿਆਨ ਵੀ ਸ਼ੁਰੂ ਕੀਤਾ ਹੋਇਆ, ਅੱਗੇ ਇਲੈਕਸ਼ਨ ਵੀ ਆਣੇ ਆ ਦੋ ਹਜ਼ਾਰ ਸਤਾਈ ਦੇ ਵਿੱਚ, ਉਹਦੇ 'ਚ ਵੀ ਪਾਰਟੀਸਪੇਸ਼ਨ ਸ਼ਿਵ ਸੈਨਾ ਹਿੰਦੁਸਤਾਨ ਕਰੂਗੀ। ਅਸੀਂ ਹਿੰਦੂਆਂ ਦੇ ਮੁੱਦੇ ਦੇ ਉੱਪਰ ਹਮੇਸ਼ਾ ਖੜੇ ਆ। ਜਿਵੇਂ ਪੈਂਤੀ ਹਜ਼ਾਰ ਹਿੰਦੂ ਜਿਹੜੇ ਕਤਲੇਆਮ ਹੋਇਆ ਉਦੋਂ ਮਾਰੇ ਗਏ ਆ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਸੱਤ ਸੌ ਇਕਿਆਸੀ ਕਰੋੜ ਰੁਪਏ ਦਾ, ਉਹ ਪੈਂਡਿੰਗ ਆ। ਜਾਂ ਸਾਡੇ ਦਸ ਸੂਤਰੀ ਮੰਗਾਂ ਹੋਰ ਹੈਗੀਆਂ, ਜਿਵੇਂ ਆਪਣੀ ਕੌਸ਼ੱਲਿਆ ਜੀ ਜਾਂ ਭਗਵਾਨ ਰਾਮਚੰਦਰ ਜੀ ਦੇ ਮਦਰ, ਉਹਨਾਂ ਦਾ ਜਿਹੜਾ ਘਰ ਹੈਗਾ ਉਹ ਪਟਿਆਲੇ ਦੇ ਨਾਲ ਇੱਕ ਵਿਲੇ ਦੇ ਵਿੱਚ ਹੈ, ਉਹਨੂੰ ਸੁਰੱਖਿਅਤ ਕੀਤਾ ਜਾਵੇ, ਉਹਨੂੰ ਧਾਰਮਿਕ ਸਥਾਨ ਬਣਾਇਆ ਜਾਵੇ। ਹੋਰ ਇਸ ਤਰ੍ਹਾਂ ਦੀਆਂ ਦਸ ਮੰਗਾਂ ਹੈਗੀਆਂ ਹਿੰਦੂਆਂ ਦੇ ਮੁੱਦੇ ਦੇ ਉੱਪਰ ਔਰ ਹਿੰਦੂਆਂ ਦੇ ਨਾਲ ਹਮੇਸ਼ਾ ਸ਼ਿਵ ਸੈਨਾ ਹਿੰਦੁਸਤਾਨ ਜਿਹੜੀ ਹੈ ਉਹ ਖੜੀ ਹੈ।
ਔਰ ਤੁਹਾਡਾ ਹੋਰ ਮੈਸੇਜ ਕੀ ਰਹੇਗਾ ਜੀ ਆਪਣੇ ਜਿਹੜੇ ਪੰਜਾਬ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਵੱਲ ਜਾ ਰਹੀ ਹੈ ਔਰ ਉਸ ਉਸ ਸੰਬੰਧੀ ਥੋੜੀ ਜਾਣਕਾਰੀ ਜੀ।
ਬਿਲਕੁਲ ਜੀ, ਉਹਦੇ ਲਈ ਅਸੀਂ ਸਮਾਜ ਦੇ ਵਿੱਚ ਜਿਵੇਂ ਹੁਣ ਅੱਜ ਚਾਈਨਾ ਡੋਰ ਦੇ ਖਿਲਾਫ ਵੀ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ ਵੀ ਅਸੀਂ ਮੈਂ ਪਰਸਨਲੀ ਪੰਜ ਹਜ਼ਾਰ ਇੱਕ ਸੌ ਰੁਪਏ ਦਾ ਇਨਾਮ ਰੱਖਿਆ, ਜਿਹੜਾ ਸਾਨੂੰ ਇਨਫੋਰਮੇਸ਼ਨ ਦਊਗਾ ਵੀ ਜਿਹੜਾ ਚਾਈਨਾ ਡੋਰ ਵੇਚ ਰਿਹਾ ਜਾਂ ਜਿਹੜਾ ਯੂਜ਼ ਕਰ ਰਿਹਾ, ਉਹਦੇ ਪੇਰੈਂਟਸ ਨੂੰ ਵੀ ਅਸੀਂ ਵਾਰਨਿੰਗ ਦਿੱਤੀ ਹੈ ਵੀ ਤੁਸੀਂ ਬੰਦ ਕਰ ਦਿਓ, ਨਹੀਂ ਤਾਂ ਤੁਹਾਡੇ ਦੇ ਉੱਪਰ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਹੈਗਾ ਉਹ ਸਾਨੂੰ ਕਰਵਾਉਣਾ ਪੈਣਾ। ਫਿਰ ਅਸੀਂ ਇਸੇ ਤਰ੍ਹਾਂ ਦੇ ਹੁਣ ਸਾਨੂੰ ਪਹਿਲਾਂ ਚਾਈਨਾ ਡੋਰ ਹੈ ਇਸ ਵੇਲੇ, ਕਿਉਂਕਿ ਪੰਜ ਸੱਤ ਦਸ ਪੰਦਰਾਂ ਦਿਨ ਇਸ ਚੀਜ਼ ਦਾ ਧਿਆਨ ਰੱਖਣ ਦੀ ਲੋੜ ਹੈ। ਉਸ ਤੋਂ ਬਾਅਦ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਇੱਕ ਮੇਨ ਟੌਪਿਕ ਹੈ, ਅਸੀਂ ਉਹਦੇ ਵੱਲ ਵੀ ਜਿਹੜਾ ਪੂਰਾ ਆਪਣਾ ਹੋਵਾਂਗੇ ਜੀ।
ਧੰਨਵਾਦ ਪ੍ਰਧਾਨ ਜੀ ਦਾ ਕਰੋ।
ਮੈਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸ- ਇਹ ਆਪਣੇ ਹੱਥਾਂ ਦੇ ਨਾਲ ਅੱਜ ਜਿਹੜਾ ਇਸ ਐਕਟੀਵਿਟੀ ਦਾ ਜਿਹੜੀ ਸਾਰੀ ਹਿੰਦੁਸਤਾਨ 'ਚ ਸ਼ੁਰੂ ਹੋਈ ਹੈ ਸ਼ਿਵ ਸੇਨਾ ਹਿੰਦੁਸਤਾਨ ਵੱਲੋਂ, ਉਹ ਮੇਰੇ ਘਰੋਂ ਪੰਜਾਬ ਦੇ ਵਿੱਚੋਂ, ਮੋਗੇ ਵਿੱਚੋਂ ਸਟਾਰਟਿੰਗ ਕੀਤੀ ਹੈ। ਇਹਦਾ ਸਾਰਾ ਸ਼੍ਰੇਅ ਸਾਡੇ ਗਗਨ ਨੌਰੀਆ ਜੀ ਨੂੰ, ਜਿਹੜੇ ਵਾਈਸ ਪ੍ਰੈਜ਼ੀਡੈਂਟ ਆ ਪੰਜਾਬ ਦੇ, ਉਹਨਾਂ ਨੂੰ ਜਾਂਦਾ ਜੀ। ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਜੈ।